ਲਓ ਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਪਹਿਲੇ ਦਿਨ ਦਵਾਈ ਲਿਆਵਾਂਗੇ ਤਾਂ ਸਾਰਾ ਸਾਲ ਦਵਾਈ ਲਿਆਵਾਂਗੇ। ਮੰਮੀ, ਇਹਨੂੰ ਦੇ ਦਿਓ, ਸ਼ਾਮ ਤੱਕ ਲੱਗੀ ਰਹਿਣਾ ਇਹਨੇ ਕੱਟਣ।
ਕਿਆ ਬਾਤ ਹੈ, ਅੱਜ ਕਹਿੰਦੇ ਏਦਾਂ ਕਰਕੇ ਖਾਓਗੇ, ਥੋੜੀ ਥੋੜੀ ਖਾਣੀ ਆ। ਆਇਆ ਲਾਗੇ ਆ ਜਾ, ਨਾਲ ਸੈਲਡ ਇੱਥੇ ਆ ਨਾ।
ਸ਼ਾਮ ਦੇ 4:45 ਹੋ ਗਏ ਆ, ਉਹ ਨਹੀਂ, 4 ਵਜੇ।
ਕਹਿੰਦੀ ਸੀ ਮੈਂ ਬੁੱਧਵਾਰ ਵੀਰਵਾਰ ਤੱਕ ਆ ਜਾਣਾ, ਹੁਣ ਕਹਿੰਦੀ ਮੈਂ ਐਤਵਾਰ ਆਣਾ, ਐਤਵਾਰ ਤਾਂ ਮੈਂ ਸੂਟ ਦੇਣੇ ਆ। ਦਿਮਾਗ ਖਰਾਬ ਹੋਇਆ ਮੇਰਾ।
ਗੰਢੀ ਮੋਟੀ ਆ, ਹਾਂ।
ਮੋਟੀ ਆ, ਜਦੋਂ ਇਹਨੂੰ ਐਦਾਂ ਛਿੱਲਦੇ ਆ, ਆਹ ਦੇਖੋ ਐਦਾਂ ਇਹਦੇ ਹਾਫ ਹਾਫ ਐਦਾਂ ਪਾਰਟ ਬਣੇ ਹੋਏ ਆ, ਐਦਾਂ, ਆਹ ਦੇਖੋ ਐਦਾਂ।
ਹਾਲੋ ਕੀ ਹੁੰਦਾ, ਇਹਦਾ ਨਹੀਂ ਪਤਾ।
ਖਾਓਗੇ ਤਾਂ ਪਤਾ ਲੱਗੂਗਾ।
ਹੈਲੋ।
ਹੈਲੋ ਨਹੀਂ, ਹਾਲੋ।
ਹਲੇ 10 ਮਿੰਟ ਰਹਿੰਦੇ ਆ, ਨੱਠ ਨੱਠ ਕੇ ਸਾਰਾ ਕੰਮ ਕੀਤਾ।
ਕਿਸੇ ਚੱਲੀਏ ਕਿਸੇ ਪਿੰਡ ਦੇ ਵੇਚ ਵੱਟ ਕੇ ਸਾਰਾ ਕੁਝ। ਨਹੀਂ, ਦੱਸ ਦੇ, ਕੱਟ ਦੇ, ਕੱਟ ਕੇ ਦੱਸ ਦੇ, ਦੱਸ ਕੇ ਕੱਟਦੇ ਆ। ਤੇ ਲਓ ਜੀ, ਇੱਧਰ ਸਾਗ ਵੀ, ਪੰਗਾ ਸਾਗ ਦਾ ਵੀ ਲੈ ਕੇ ਰੱਖਿਆ ਹੋਇਆ।
ਪਾਣੀ ਆ। ਸਾਡਾ ਤਾਂ ਟਾਈਮ ਨਹੀਂ ਲੱਗਾ। ਟਾਈਮ ਕਦੇ ਕਿਸੇ ਦਾ ਨਹੀਂ ਲੱਗਦਾ ਹੁੰਦਾ, ਕੋਈ ਵਿਹਲਾ ਨਹੀਂ ਹੁੰਦਾ ਕਿਸੇ ਲਈ, ਪਰ ਟਾਈਮ ਕੱਢਣਾ ਪੈਂਦਾ ਹੈ।
ਇੱਧਰ ਹੋ ਰਹੀ ਹੈ ਜੀ ਹੁਣ ਸਾਗ ਦੀ ਕਟਿੰਗ।
ਲਓ ਜੀ, ਇੱਧਰ।
ਬਣਾਉਣਾ ਤਾਂ ਅਸੀਂ ਚੁੱਲ੍ਹੇ ਤੇ ਸੀਗਾ ਸਾਗ, ਪਰ ਸਾਡਾ ਟਾਈਮ ਹੈ ਨਹੀਂਗਾ ਸੀਗਾ। ਮੈਨੂੰ ਨਾ ਸਾੜ ਦਿਓ ਭਰਾਵਾ।
ਕੋਚ ਸਾਹਿਬ ਆਪ ਆਏ ਮੂਹਰੇ ਹੁਣ।
ਇਹ ਮੇਰੇ ਮੂੰਹ ਤੇ ਛਿੱਟਾ ਪਿਆ ਨਾ।
ਉਹ ਕਿੱਦਾਂ ਪੈ ਜਾਊਗਾ?
ਇੱਧਰ ਚੈੱਕ ਕਰੋ ਮਾਸੀ ਦੇ ਮੂੰਹ ਵਿੱਚ ਪੈ ਗਿਆ।
ਲਓ ਜੀ, ਇਹਨਾਂ ਦੀ ਨਿਆਣਿਆਂ ਦੀ ਰਹਿੰਦੀ ਸੀ ਜੀ party, New Year party pending ਸੀ, ਗਲੇ ਗੁਲੇ ਠੀਕ ਨਹੀਂ ਸੀ, ਇਸ ਕਰਕੇ ਫਿਰ ਅਸੀਂ, ਦੇਖੋ ਜੀ ਇੱਧਰ ਨੂੰਹ ਸੱਸ ਦੀ ਜੋੜੀ। ਤੇ ਚਲੋ ਤੁਸੀਂ ਕਰੋ ਜੀ ਬਲੌਗ the and ਫਿਰ।
ਮਿਲਦੇ ਆਂ ਫਿਰ ਤੁਹਾਨੂੰ ਇੱਕ
ਨੈਕਸਟ ਬਲੌਗ 'ਚ।
ਜੀ ਇੱਧਰ ਟਾਈਮ 1:45 ਹੋ ਚੱਲੇ ਆ ਤੇ ਕਿੱਧਰ ਗਏ? ਲਓ ਜੀ, ਕਰੋ ਜੀ ਵਲੌਗ ਦੀ ਸ਼ੁਰੂਆਤ।
ਲਓ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਹੈਗਾ ਆ 2 ਤਰੀਕ ਤੇ 2026।
ਅੱਜ ਹੈਗਾ ਸਾਲ ਦਾ ਦੂਜਾ ਦਿਨ।
ਤੇ ਅੱਜ ਕੱਲ ਅਸੀਂ ਦਵਾਈ ਨਹੀਂ ਲੈ ਕੇ, ਕਿਉਂਕਿ ਗਲਾ ਬਹੁਤ ਦੁਖਦਾ ਸੀ, ਅਸੀਂ ਦਵਾਈ ਖਾਧੀ ਨਹੀਂ ਲਿਆ ਕੇ। ਇਸ ਪਹਿਲੇ ਦਿਨ ਦਵਾਈ ਲਿਆਵਾਂਗੇ ਤਾਂ ਸਾਰਾ ਸਾਲ ਦਵਾਈ ਲਿਆ ਕੇ। ਇੱਧਰ ਹੁਣ ਰਾਜਮਾ ਰੱਖ ਦਿੱਤੇ ਆ ਤੇ ਇੱਧਰ ਤੜਕਾ ਰੱਖਤਾ, ਰਾਜਮਾ ਨੂੰ ਲੱਗ ਗਈ ਇੱਕ ਸੀਟੀ। ਤੇ ਇੱਧਰ ਤੜਕਾ ਰੱਖਤਾ ਆ ਤੇ ਹੁਣ ਨਾਲੇ ਮੈਂ ਲੈ ਕੇ ਆਈ ਹਾਂ ਹਾਲੋ ਬਾਜ਼ਾਰ ਗਈ ਸੀ ਤੇ ਨਾਲੇ ਲੈ ਕੇ ਆਈ ਹਾਂ ਦਵਾਈ। ਤੇ ਹੁਣ ਖਾਈਏ ਦਵਾਈ ਅਸੀਂ ਆਪਣੀ ਤੇ ਨਾਲੇ ਲਾਈਏ ਸਬਜ਼ੀ ਨੂੰ ਤੜਕਾ। ਇੱਧਰ ਆਹ ਦਵਾਈ ਉਹਦੇ ਹਾਲੋ।
ਤੇ ਦਾਦੀ, ਤੁਸੀਂ ਦਵਾਈ ਨਹੀਂ ਖਾਧੀ?
ਗੱਲ ਸੁਣ, ਮੈਂ ਹੁਣੇ ਦਵਾਈ ਆਪਣੀ ਦੂਜੀ ਖਾ ਕੇ ਹਟੀ ਹਾਂ, ਬੀਪੀ ਵਾਲੀ ਗੋਲੀ।
ਬੀਪੀ ਦੀ?
ਅੱਛਾ।
ਦੂਜੀ, ਹਾਂ, ਚਾਰ ਗੋਲੀਆਂ ਹੁਣੇ ਖਾ ਕੇ ਹਟੀ ਹਾਂ।
ਦੂਜੀ ਕਿਹੜੀ? ਉਹ ਫਿਰ ਰੋਕ ਕੇ ਖਾ ਲਈ।
ਹਾਂ।
ਆਹ ਤੁਸੀਂ ਲੈ ਲਓ ਫਿਰ ਪਾਣੀ।
ਆਪਣੀ ਉਹ ਕੈਲਸ਼ੀਅਮ ਦੀ, ਤਾਕਤ ਦੀ ਸਾਰੀ ਚਾਰ ਗੋਲੀਆਂ ਲੈ, ਛੁਰੀ ਛਰੀ।
ਅੱਛਾ।
ਲਿਆਉਣੀ। ਹੁਣੇ ਖਾ ਕੇ ਹਟੀ ਚਾਰ ਗੋਲੀਆਂ।
ਚਲੋ ਠੀਕ ਹੈ, ਫਿਰ ਖਾ ਲਈਓ ਫਿਰ ਆ ਕੇ।
ਤੇ ਇੱਧਰ ਹਾਲੋ ਲਿਆਂਦੀ ਆ, ਹੁਣ ਸਵਾਰਦੇ ਪਏ ਮਾਸੀ।
ਖਾਣੀ ਆ ਤਾਂ ਦੇ ਦਿਓ ਹੁਣੇ ਫਿਰ।
ਨਹੀਂ, ਰਹਿਣ ਦੋ, ਰੋਕ ਕੇ ਖਾਈਓ।
ਚਾਰ ਗੋਲੀਆਂ ਤਾਂ ਹੁਣੇ ਖਾ ਕੇ ਹਟੀ ਮੈਂ।
ਕੋਈ ਗੱਲ ਨਹੀਂ।
ਹੁਣ ਲਾ ਲਈਏ ਫਟਾਫਟ ਸਬਜ਼ੀ ਨੂੰ ਤੜਕਾ, ਪਹਿਲਾਂ ਦਵਾਈ ਸਿੱਟੀ।
ਖਾ ਲਾਂਗੇ।
ਦਵਾਈ ਅੰਦਰ ਤੇ ਮਾਸੀ ਰਸੋਈ 'ਚ।
ਗੋਲੀ ਅੰਦਰ, ਦਮ ਜਲੰਧਰ।
ਨਹੀਂ, ਗੋਲੀ ਅੰਦਰ, ਦਮ ਕਿਚਨ 'ਚ।
ਚਲੋ, ਇੱਧਰ ਸਵਾਰ ਲਓ ਹਾਲੋ ਫਿਰ। ਆਹ ਕਿੰਨਾ ਸੋਹਣਾ ਵਿੱਚ ਹਾਂ, ਚਲੋ ਠੀਕ ਹੈ।
ਕਟਿੰਗ ਕਰ ਦੇ। ਤੜਕਾ।
ਓਕੇ।
ਠੀਕ ਆ, ਵਿੱਚੇ ਮੇਥੀ। ਲਓ ਜੀ, ਇੱਧਰ ਟਮਾਟਰ, ਖੀਰਾ, ਅੱਧਾ ਕਿਲੋ ਅਦਰਕ ਲੈ ਕੇ ਆਈ। ਇਹਦੇ ਵਿੱਚ ਮੰਮੀ ਲਸਣ ਉਬਲ ਦੇ ਦਿੱਤਾ, ਲਸਣ ਖੋਲ ਕੇ ਕਿੱਦਾਂ ਦਾ ਆ, ਦੇਖ ਕਿੱਦਾਂ ਦਾ ਆ। ਉਹਨੇ ਪਾ ਦਿੱਤਾ ਸੀਗਾ, ਪਰੇ ਸੀਗੀ ਉਹਦੀ ਉਹ।
ਸੋਹਣਾ ਆ ਉਹ, ਵਾਓ।
ਮੋਟਾ ਆ ਨਾ, ਹਾਂ। ਤੇ ਪਿਆਜ਼ ਲੈ ਕੇ ਆਈ ਆ ਤੇ ਇੱਧਰ ਖੀਰਾ ਦੇਖ ਤਾਂ, ਖੀਰਾ ਵੀ ਸਹੀ ਆ। ਪੱਲੂ ਮੰਗਦੀ ਸੀ ਨਾ, ਕਹਿੰਦੀ ਮੈਨੂੰ ਸਵੇਰੇ ਰੋਟੀ ਦੇ ਨਾਲ, ਹਨਾ, ਠੀਕ ਆ ਨਾ? ਇਹ ਸੱਚ ਯਾਰ, ਅਮਰੂਦਾਂ ਦਾ ਮੈਨੂੰ ਚੇਤਾ ਭੁੱਲ ਗਿਆ। ਚੱਲ ਕੋਈ ਨਹੀਂ, ਮੈਂ ਸ਼ਾਮ ਤੱਕ ਦੇਖੂੰਗੀ, ਅਮਰੂਦ ਲਿਆ ਦੂੰਗੀ। ਲਓ ਜੀ, ਇੱਧਰ ਮੰਮੀ ਹਾਲੋ ਹੁਣ ਸਵਾਰੀ ਜਾਂਦੇ ਆ ਤੇ ਇੱਧਰ ਰੂਬਲ ਕੱਟੂ, ਕਿਉਂਕਿ ਇਹ ਬਹੁਤ ਸ਼ੌਕੀਨ ਆ ਹਾਲੋਂ ਦੀ ਭੁਰਜੀ ਦੀ। ਇਹਨੇ ਖਾਣੀ ਆ ਸਾਰੀ, ਇਹਨੇ ਕੱਟਣੀ ਆ। ਮੰਮੀ, ਇਹਨੂੰ ਦੇ ਦਿਓ, ਸ਼ਾਮ ਤੱਕ ਲੱਗੀ ਰਹਿਣਾ ਇਹਨੇ ਕੱਟਣ।
ਨਹੀਂ, ਮੈਂ ਵੇਟ ਜਿਹੜੀ ਘੰਟੇ ਤੱਕ।
ਤੇ ਇੱਧਰ ਮੇਥੀ, ਮੇਥੀ ਵੀ ਵਿੱਚੇ ਕੱਟ ਦਈਓ, ਠੀਕ ਆ? ਵਿੱਚੇ ਵਿੱਚੇ ਇੱਕੋ ਵਾਰ ਹਾਲੋ ਨਾ ਮੰਮੀ, ਸਰਨਾ ਨਹੀਂ ਹੈਗਾ, ਥੋੜੀ ਜਿਹੀ ਤਾਂ ਹੈਗੀ ਆ। ਸ਼ਾਮ ਨੂੰ ਮੈਂ ਲਾ ਦੇਣਾ ਤੜਕਾ। ਲਓ ਜੀ, ਲਾ ਲਈਏ ਇੱਧਰ ਸਬਜ਼ੀ ਨੂੰ ਵੀ ਤੜਕਾ ਆਪਾਂ। ਪਹਿਲਾਂ ਤਾਂ ਆਪਾਂ ਆਪਣੇ ਹੱਥ ਧੋਈਏ ਤੇ ਹੁਣ ਲਾ ਲਈਏ ਤੜਕਾ। ਤੜਕਾ ਲਾ ਕੇ ਫਿਰ ਤੁਹਾਨੂੰ ਦਿਖਾਲਦੇ ਆ ਤੇ ਮਿਲਦੇ ਆ ਜੀ ਤੁਹਾਨੂੰ। ਤੇ ਨਾਲੇ ਪਾ ਲਈਏ ਚਾਵਲ ਭਿੱਜਣੇ ਤੇ ਪਲਕ ਨੇ 2 ਦਿਨਾਂ ਦਾ ਕਿਹਾ ਹੋਇਆ ਰਾਜਮਾ ਚਾਵਲ ਖਾਣੇ ਆ। ਆ ਵੀ ਕੁੱਕਰ ਖੋਲ ਕੇ ਦੇਖੀਏ ਵੀ ਇਹ ਹੋ ਗਏ ਆ ਕਿ ਨਹੀਂ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ। ਲਓ ਜੀ, ਇੱਧਰ ਕੱਟ ਲਈ ਆ ਮੰਮੀ ਨੇ, ਤਾਂ ਇਹਨਾਂ ਨੇ ਮਿਸ਼ਨ ਸਕਸੈਸਫੁਲ ਹੋ ਗਿਆ ਆ, ਹਨਾ? ਇਹ ਮਿਸ਼ਨ ਹੁੰਦਾ ਆ ਇੱਕ। ਲਓ ਜੀ, ਮੇਥੀ, ਹਾਲੋ ਤੇ ਇੱਧਰ ਧਨੀਆ ਵਿੱਚ ਕੱਟ ਦੋ, ਧਨੀਆ ਵੀ।
ਮੈਂ ਕਿਹਾ ਵਿੱਚੇ ਕੱਟ ਦੇ।
ਹੋਰ ਕੀ, ਧੋ ਲੂੰਗੀ ਚੰਗੀ ਤਰ੍ਹਾਂ ਇਹਨੂੰ ਮੈਂ ਧਨੀਏ ਨੂੰ। ਤੇ ਇੱਧਰ ਸਬਜ਼ੀ ਵੀ ਮੇਰੀ ਤਕਰੀਬਨ ਬਣੀ ਚੱਲੀ ਆ, ਦੇਖ ਸਕਦੇ ਆ। ਇੱਧਰ ਚਾਵਲ ਵੀ ਬਣ ਗਏ ਆ ਤੇ ਇੱਧਰ ਸਬਜ਼ੀ। ਇੱਕ ਸੀਟੀ ਲਵਾਈ ਆ ਮੈਂ ਇਹਨੂੰ, ਰਾਜਮਾ ਨੂੰ ਸੀਟੀ ਲਵਾ ਕੇ ਖੋਲਿਆ ਨਹੀਂ ਹੈਗਾ ਕੁੱਕਰ, ਤੇ ਥੋੜੇ ਜਿਹਾ ਜ਼ਿਆਦਾ ਗਲ ਗਏ ਆ ਨਾ ਇਹ ਰਾਜਮਾ। ਖੀਰਾ ਕੱਟਿਆ, ਪੱਲੂ ਕਹਿੰਦੀ ਮੈਨੂੰ ਰੋਟੀ ਤੋਂ। ਇੱਧਰ ਲੂਣਕੀ ਧੋ ਕੇ ਰੱਖੀ ਆ, ਫੇਰ ਇਹਦਾ ਸਮਾਨ ਸਾਫ਼ ਕਰਕੇ ਇਹਨੂੰ ਫਿਲ ਕਰਦੇ। ਮੈਂ ਨਵੀਂ ਲੈ ਕੇ ਆਣੀ ਆ ਲੂਣਕੀ, ਮੇਰਾ ਜਾਣ ਦਾ ਰੁੱਕ ਨਹੀਂ ਬਣਦਾ ਹੈਗਾ ਵੀ ਯਾਰ। ਹਾਂਜੀ, ਹੋ ਗਿਆ ਸਾਰਾ। ਚਲੋ ਜੀ, ਇਹਨਾਂ ਨੇ ਵੀ ਸਾਰਾ ਕਰ ਲਿਆ ਆ, ਸਾਫ਼ ਸੂਫ ਕਰ ਲਈਏ। ਖੀਰਾ ਫਰਿੱਜ 'ਚ ਨਹੀਂ ਰੱਖਦੇ ਹੈਗੇ, ਹੈਂ?
ਮੈਂ ਕਿਹਾ ਪਤੀਲੇ ਜ਼ਿਆਦਾ ਆਪਣੇ ਪਜਾਮੇ ਤੇ ਕੱਟਿਆ।
ਆਹ ਦੇਖ ਥੱਲੇ ਕਿਤੇ ਗੰਦ ਪਾਇਆ ਪਿੱਟੇ ਇਹੋ ਜਿਹਿਆਂ ਦਾ।
ਲਓ ਜੀ, ਟਾਈਮ 3:45 ਤੇ ਹਾਂਜੀ, ਕਿੱਦਾਂ ਜੀ? ਲਓ ਜੀ, ਇੱਧਰ ਲੱਗਿਆ ਜੀ ਹੁਣ ਆਪਾਂ ਦੁਪਹਿਰ ਦੀ ਰੋਟੀ।
ਚਮਚਾ ਦੇ ਦੇ।
ਚਾਵਲ ਤੇ ਰਾਜਮਾ।
ਹਾਂ, ਏਦਾਂ ਖਾਣੇ ਆ ਇੱਦਾਂ।
ਹਾਂ, ਮੈਨੂੰ ਦਿੱਤੇ ਪਾ ਕੇ, ਮੈਂ ਦੇਖੇ ਅੰਦਰ। ਲਓ ਜੀ, ਚਾਵਲ ਤੇ ਰਾਜਮਾ, ਆਜੋ ਸਾਰੇ ਜਣੇ ਲੈ ਕੇ ਵੀ ਅੰਦਰ। ਤੇ ਲਓ ਜੀ, ਪੱਲੂ ਨੇ ਤਾਂ ਖਾ ਲਿਆ ਨਾ। ਦੇਖੋ ਜੀ, ਕੀ ਬਾਤ ਹੈ। ਅੱਜ ਕਹਿੰਦੇ ਐਦਾਂ ਕਰੇ ਖਾਓਗੇ, ਥੋੜੀ ਥੋੜੀ ਖਾਣੀ ਆ ਤੇ ਸੈਲਡ ਦੇ ਨਾਲ ਮਜ਼ਾ ਆ ਜਾਣਾ ਜੀ ਖਾ ਕੇ। ਤੇ ਚਲੋ, ਲੈ ਆਓ ਤੁਸੀਂ ਵੀ ਆਪਣੀ ਵੀ।
ਕੀ ਬਾਤ ਹੈ, ਅੱਜ ਤਾਂ ਮਜ਼ਾ ਆ ਗਿਆ ਵੀ। ਆਇਆ ਲੱਗੇ ਆ ਜਾ, ਨਾਲ ਸੈਲਡ ਇੱਥੇ ਆ ਨਾ।
ਚੁੰਨੀ ਵੀ ਲਈ ਚਲੋ।
ਹੈ, ਚੱਲ ਕੋਈ ਨਹੀਂ, ਰੋਟੀ ਤਾਂ ਖਾਓ ਆਪਣੀ ਆਰਾਮ ਨਾਲ।
ਚੁੰਨੀ ਵੀ ਨਹੀਂ ਲਈ।
ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ, ਖਾ ਪੀ ਕੇ ਮਿਲਦੇ ਆ ਜੀ। ਦੁਪਹਿਰ ਦਾ ਨਾਸ਼ਤਾ ਮਾੜਾ ਮਾੜਾ ਹੀ ਕਰਨਾ।
ਲੋ ਜੀ, ਇਧਰ ਟਾਈਮ ਸ਼ਾਮ ਦੇ 4:45 ਹੋ ਗਏ ਆ। ਉਹ ਨਹੀਂ, 4 ਵਜੇ, 4:15 ਹੋ ਗਏ ਆ।
ਹੋਰ ਕੀ, ਕੁਛ ਕੁ ਤਾਂ ਉਹ ਕਰ ਲਈ, ਕੁਛ ਕੁ ਕੱਪੜੇ ਅੰਦਰ ਸਿੱਟਿਆਂ ਤੇ ਹਲੇ ਵੀ ਨਹੀਂ ਸੁੱਕੇ ਹੈਗੇ, ਕੁਛ ਕੁ ਲੈ ਆਂਦੇ ਆ ਕੱਪੜੇ। ਇੱਕ ਮੇਰੇ ਸੂਟਾਂ ਦਾ ਕੰਮ ਬਹੁਤ ਜ਼ਿਆਦਾ ਆ। ਸਲਵਾਰਾਂ ਵਾਲੀ ਵੀ ਮੌਕੇ ਤੇ ਜਵਾਬ ਦੇ ਗਈ, ਪੇਕਿਆਂ ਨੂੰ ਗਈ, ਆਈ ਨਹੀਂ। ਕੰਮ ਦੇਖ ਲਓ ਇਹਨਾਂ ਦਾ। ਕਹਿੰਦੀ ਸੀ ਮੈਂ ਬੁੱਧਵਾਰ ਵੀਰਵਾਰ ਤੱਕ ਆ ਜਾਣਾ, ਹੁਣ ਕਹਿੰਦੀ ਮੈਂ ਐਤਵਾਰ ਆਣਾ, ਐਤਵਾਰ ਤਾਂ ਮੈਂ ਸੂਟ ਦੇਣੇ ਆ। ਮੈਂ ਹੁਣ ਦੇਖਦੀ ਆ, ਮੈਂ ਬਹੁਤ ਪਰੇਸ਼ਾਨ ਆ, ਮੈਂ ਕੀ ਕਰਾਂ।
ਹੁਣ ਦੂਜਾ ਸੂਟ, ਦੂਜੀ ਸਲਵਾਰ ਕੱਟਣ ਲੱਗੇ ਆ?
ਤੀਜੀ ਕੱਟਣ ਲੱਗੀ, ਦੋ ਕੱਟ ਲਈਆਂ ਆ।
ਠੀਕ ਆ।
ਇੱਕ ਦੀ ਲਾਈਨਿੰਗ ਭਿੱਜਣੀ ਪਾ ਕੇ ਆਈ ਆ, ਹੁਣ ਇੱਕ ਲਾਈਨਿੰਗ ਵਾਲੀ ਨੂੰ ਕੱਟਣ ਲੱਗੀ ਆ। ਦੇਖਦੀ ਆ, ਕੱਲ ਦਾ ਦਿਨ ਵਿੱਚ ਆ ਗਿਆ, ਦਾ ਦਿਮਾਗ ਖਰਾਬ ਹੋਇਆ ਮੇਰਾ।
ਕੰਮ ਬਹੁਤ ਜ਼ਿਆਦਾ ਜ਼ਿਆਦਾ ਹੋ ਗਿਆ।
ਮੌਕੇ ਦੇ ਉੱਤੇ ਬਹੁਤ ਕੰਮ ਇਕੱਠਾ ਹੋਇਆ, ਮੈਂ ਬਹੁਤ ਪਰੇਸ਼ਾਨ ਆ, ਮੈਂ ਕੀ ਕਰਾਂ। ਚਲੋ ਹੁਣ ਦੇਖਦੀ ਆ, ਕੁਛ ਕਰਦੀ ਆ, ਹੁਣ ਮੈਂ ਕਰੂੰਗੀ ਤਾਂ ਸਹੀ ਹੱਲ। ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ। ਕੱਪੜੇ ਕੁੱਪੜੇ ਸਾਂਭ ਲਈਏ ਤੇ ਸਾਂਭਦੀ ਆ ਕੱਪੜੇ ਤੇ ਮੈਂ ਕਟਿੰਗ ਕਰ ਲਵਾਂ।
ਹੋਰ ਹੋਰ, ਚਲੋ।
ਮਿਲਦੇ ਆ ਜੀ ਤੁਹਾਨੂੰ ਫਿਰ ਦੁਬਾਰਾ।
ਠੀਕ ਹੈ।
ਜੀ ਲੋ ਜੀ, ਤੇ ਟਾਈਮ ਹੋ ਗਿਆ ਜੀ 7:45 ਤੇ
ਆ ਵੱਡੀ ਆ, ਇਹਦੇ ਵਿੱਚ ਕਿੰਨੀਆਂ ਹੀ ਆ ਬਰੀਕ
ਮੇਰੇ ਚ ਨਿੱਕੇ।
ਕੀ ਹੋਇਆ?
ਬਰੀਕ।
ਲਸਣ ਨਹੀਂ ਸੋਹਣਾ, 70 ਰੁਪਏ ਪਾਈਆ ਲਸਣ ਦਿੱਤਾ ਆ।
ਲਸਣ ਸਹੀ ਨੀਗਾ? ਹਾਂ, ਆਹੋ,
ਉਹ ਜਨਾਨੀ ਸਹੀ ਕਹਿੰਦੀ ਸੀ, ਕਹਿੰਦੀ ਇਹਨਾਂ ਤਾਂ ਬਰੀਕ ਵਾਲਾ ਲੈ ਲਓ। ਆਹ ਦੇਖੋ ਨਾ, ਗੰਢੀ ਮੋਟੀ ਆ, ਗੰਢੀ ਮੋਟੀ ਆ।
ਗੰਢੀ ਮੋਟੀ ਆ। ਹਾਂ,
ਆ ਦੇਖੋ, ਇਹਦੇ ਵਿੱਚ ਕਿੰਨੇ ਆ।
ਜਦੋਂ ਇਹਨੂੰ ਐਦਾਂ ਛਿੱਲਦੇ ਆ, ਆਹ ਦੇਖੋ ਐਦਾਂ ਇਹਦੇ ਹਾਫ ਹਾਫ ਐਦਾਂ ਪਾਰਟ ਬਣੇ ਹੋਏ ਆ ਐਦਾਂ, ਆਹ ਦੇਖੋ ਐਦਾਂ।
ਲਸਣ ਬਰੀਕ ਹੀ ਆ।
ਹੈ ਨਹੀਂ ਸੋਹਣਾ ਲਸਣ।
ਕੋਈ ਨਹੀਂ, ਮੋੜ ਦਿਆਂਗੇ, ਮੋੜ ਕੇ ਦੂਜਾ ਲੈ ਲਾਂਗੇ।
ਮੋੜ ਕੇ ਵਾਪਸ ਕਰਕੇ ਨਾ।
ਤੇ ਲਓ ਜੀ, ਹੁਣ ਕੀ ਬਣਾ ਰਹੇ ਆ ਅੱਜ ਜੀ?
ਪਹਿਲਾਂ ਤਾਂ ਉਹਨੂੰ ਪਾਸਤਾ ਬਣਾ ਕੇ ਦੇਣਾ ਸੂਜੀ ਵਾਲਾ, ਹਾਲੋਂ ਦੀ ਭੁਰਜੀ ਬਣਾਉਣ ਲੱਗੀ ਆ, ਉੱਧਰ ਰੱਖਿਆ ਹੋਇਆ।
ਅੱਛਾ, ਬਣਾਉਣ ਲੱਗੀ ਭੁਰਜੀ। ਚਲੋ ਜੀ, ਇੱਧਰ ਤੜਕਾ ਲੱਗ ਰਿਹਾ ਆ ਤੇ ਤੁਸੀਂ ਵੀ ਖਾ ਲਿਆ ਕਰੋ ਹਾਲੋ ਹੋਲੋ।
ਹਾਂ,
ਹਾਲੋ ਕੀ ਹੁੰਦਾ ਮੈਨੂੰ ਨਹੀਂ ਪਤਾ।
ਖਾਓਗੇ ਤਾਂ ਪਤਾ ਲੱਗੂਗਾ।
ਮੇਥੀ ਮੇਥੀ ਵਰਗੀ ਹੁੰਦੀ ਆ।
ਆ ਖਾਓਗੇ ਤਾਂ ਪਤਾ ਲੱਗੂਗਾ ਕੀ ਹੁੰਦਾ।
ਮੇਥੀ ਸਬਜ਼ੀ ਖਾਈ ਜਿੱਦਾਂ ਆਪਾਂ।
ਕਿਉਂ ਜੀ? ਪਾਸਤੇ ਤੋਂ ਇਲਾਵਾ ਤੁਸੀਂ ਚੀਜ਼ ਨਹੀਂ ਖਾਂਦੇ ਕੋਈ ਤੇ ਤੁਹਾਨੂੰ ਪਤਾ ਕਿੱਦਾਂ ਲੱਗੂ ਹਾਲੋ ਕੀ ਹੁੰਦੀ ਆ?
ਹੈਲੋ।
ਹੈਲੋ ਨਹੀਂ, ਹਾਲੋ।
Hello, bye bye.
ਤੇ ਚਲੋ ਜੀ, ਇੱਧਰ ਹੁਣ ਸਾਰਿਆਂ ਨੇ ਰਸੋਈ ਸਾਡੀ ਛੋਟੀ ਆ ਤੇ ਇਸ ਕਰਕੇ ਹੁਣ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਬਾਅਦ ਚੋਂ।
ਹੋ ਗਈ।
ਬਣਾ ਲੈਣ, ਨਿਕਲ ਆਉਣ ਰਸੋਈ ਚੋਂ ਬਾਹਰ ਪਹਿਲਾਂ। ਲਓ ਜੀ, ਟਾਈਮ 10 ਵੱਜ ਗਏ ਤੇ ਸਵੇਰੇ ਸਵੇਰੇ ਗਾਲਾਂ ਕੱਢ ਹੋ ਰਹੀਆਂ ਜੀ ਬਿਜਲੀ ਵਾਲਿਆਂ ਨੂੰ।
ਹੋਰ ਕੀ।
ਇੱਧਰ ਹੋ ਰਹੀ ਹੈ ਰੋਟੀ ਪਾਣੀ ਦੀ ਤਿਆਰੀ, ਅੱਜ ਹੈਗੀ ਨੈਕਸਟ ਮਾਰਨਿੰਗ। ਤੇ ਲਓ ਜੀ, ਕੀ ਬਣਾ ਰਹੇ ਹੋ ਜੀ? ਸਾਦੇ ਪਰੌਂਠੇ?
ਆਹ ਤਾਂ ਉਹਦੀ ਭੁਰਜੀ ਬਣਾਈ ਸੀ ਨਾ ਰਾਤੀ ਮੈਂ
ਹਾਂ, ਗਈ ਨਹੀਂ ਬੱਤੀ ਫੇ?
ਬੱਤੀ ਹਲੇ 10 ਮਿੰਟ ਰਹਿੰਦੇ ਆ। ਨੱਠ ਨੱਠ ਕੇ ਸਾਰਾ ਕੰਮ ਕੀਤਾ, ਕੱਪੜੇ ਧੋ ਲਏ, ਜੇ ਉਹ ਫਲਾਨਾ ਢੀਂਕ।
ਤੇ ਹੁਣ ਦੇਖੋ ਬੱਤੀ ਜਾਂਦੀ ਕਿ ਨਹੀਂ ਜਾਂਦੀ। ਤੇ ਲਓ ਜੀ, ਇੱਧਰ ਰੋਟੀ ਵੀ ਸਾਡੀ ਹੋ ਚੱਲੀ ਆ ਤਿਆਰ।
ਸਿਆਪਾ ਖਾਨਾ ਬਿਜਲੀ ਦਾ। ਪਰ ਇਹ ਕਰਤਾਰਪੁਰ ਜੱਬ ਹੀ ਬਹੁਤ ਆ। ਆਹ ਕਦੀ ਪਾਣੀ ਦਾ ਜੱਬ। ਇਹਨਾਂ ਦਾ ਪਿੰਡ ਚੰਗੇ, ਅਸੀਂ ਪਿੰਡਾਂ ਦੇ ਆ, ਪਿੰਡ ਤਾਂ ਚੰਗੇ ਆ।
ਚੰਗੇ ਪਿੰਡ 'ਚ ਆਪਾਂ ਵੀ।
ਕਿਸੇ ਚੱਲੀਏ ਕਿਸੇ ਪਿੰਡ ਦੇ ਵੇਚ ਵੱਟ ਕੇ ਸਾਰਾ ਕੁਝ।
ਅਸੀਂ ਕਿਉਂ ਜਾਈਏ ਪਿੰਡ 'ਚ?
ਨਹੀਂ, ਮੈਂ ਕਿਹਾ ਬਹੁਤੀ ਗੱਲ ਆ, ਵੇਚ ਵੱਟ ਕੇ ਸਾਰਾ ਕੁਝ ਪਿੰਡ 'ਚ ਚੱਲ ਜਾਂਦੇ।
10 ਮਿੰਟ ਰਹਿੰਦੇ ਆ, ਸਬਜ਼ੀ ਵੀ ਗਰਮ ਕਰ
ਕਰ ਲਾ, ਕਰ ਲਾ। ਉਹ ਮੁੜ ਕੇ ਉਹੀ ਕੰਮ ਨਾ 10 ਮਿੰਟ ਸੱਚੀ ਬੱਤੀ ਚੱਲ ਜਾਵੇ। ਪਰ ਦੇਖੋ ਪਿੰਡਾਂ 'ਚ ਬੱਤੀ ਜਾਂਦੀ, ਦੱਸ ਕੇ ਥੋੜ੍ਹਾ ਜਾਂਦੀ, ਇੱਥੇ ਦੱਸ ਕੇ ਜਾਂਦੀ ਆ। ਪਿੰਡਾਂ 'ਚ ਬੱਤੀ ਜਦੋਂ ਚੱਲ ਜਾਵੇ, ਦੱਸ ਕੇ ਥੋੜ੍ਹੀ ਜਾਂਦੀ।
ਝੰਝਟ ਨਹੀਂ ਹੁੰਦਾ ਹੈਗਾ ਉੱਥੇ ਪਿੰਡਾਂ ਦੇ ਵਿੱਚ।
ਹਾਂ।
ਇੱਥੇ ਤਾਂ ਬਿਨਾਂ ਦੱਸੇ ਤਾਂ ਕੱਟ ਲੈਂਦੇ ਆ ਪਾਣੀ। ਉੱਥੇ
ਨਹੀਂ, ਦੱਸਦੇ ਕੱਟਦੇ, ਕੱਟ ਕੇ ਦੱਸ ਕੇ ਕੱਟਦੇ ਆ, ਪਰ ਸਾਨੂੰ ਕਈ ਵਾਰੀ ਨਾ ਮੈਸੇਜ ਮੂਸੇਜ ਦੇਖਣ ਦਾ ਯਾਦ ਭੁੱਲ ਜਾਂਦਾ ਆ।
ਮੈਂ ਹੀ ਦੇਖਿਆ ਰਾਤੀ ਮੈਸੇਜ।
ਉਹੀ ਇਹੀ ਗੱਲ ਆ ਨਾ, ਮੈਸੇਜ ਦੇਖਣ ਦਾ ਯਾਦ ਉਹ ਆਂਦਾ ਆ, ਨਹੀਂ ਟਾਈਮ ਲੱਗਦਾ ਕਈ ਵਾਰੀ।
ਆਉਂਦਾ ਆ, ਪਰ ਤੁਸੀਂ ਦੇਖਦੇ ਨਹੀਂ। ਬਿਜਲੀ ਦਾ ਵੀ ਆਉਂਦਾ।
ਮੈਂ ਰੋਜ਼ ਚੈੱਕ ਕਰਦਾ।
ਪਾਣੀ ਦਾ ਵੀ ਮੈਸੇਜ ਆਂਦਾ ਆ।
ਰੋਜ਼ ਚੈੱਕ ਕਰਦਾ, ਕਦੇ ਆਉਂਦਾ ਹੀ ਨਹੀਂ ਹੈਗਾ। ਜਿੱਦਣ ਚੈੱਕ ਨਹੀਂ ਕਰਦਾ, ਉਦਣ ਹੀ।
ਮੈਂ ਕਹਿੰਦੀ 1000 ਤਾਂ ਮੈਸੇਜ ਆਇਆ ਹੁੰਦਾ।
ਨਹੀਂ ਨਹੀਂ, ਉਹੀ ਮੈਂ ਗੱਲ ਕਰਦਾ, ਜਿੱਦਣ ਮੈਂ ਚੈੱਕ ਕਰਦਾ ਉਦਣ ਹੁੰਦਾ ਕੁਝ ਵੀ ਨਹੀਂ ਹੁੰਦਾ, ਤੇ ਜਿੱਦਣ ਮੈਂ ਚੈੱਕ ਨਹੀਂ ਕਰਦਾ ਉਦਣ ਹੀ ਆਇਆ ਹੁੰਦਾ ਆ।
ਚਲੋ ਖਾ ਲਈਏ, ਸਾਡੇ ਤਾਂ ਇਹੀ ਰਹਿਣੇ ਆ ਜੱਬ ਖਾਣੇ।
ਚਲੋ ਬਣੇ ਰਹੀਓ ਬਲੌਗ ਨਾਲ ਜੀ।
ਇਹ ਤਾਂ ਇੱਦਾਂ ਹੀ ਰਹਿਣੇ ਆ।
ਹੈਂ?
ਇਹ ਤਾਂ ਇੱਦਾਂ ਹੀ ਰਹਿਣੇ ਆ।
ਜੱਬ ਜ਼ਿੰਦਗੀ ਹੈ ਹੀ ਜੱਬ ਆ। ਜੇ ਜੀਣਾ ਆ ਤੇ ਜੱਬ ਪੈਣੇ ਹੀ ਪੈਣੇ ਆ।
ਅੱਧੇ ਬੁੱਢੇ ਹੋ ਗਏ ਆ, ਹਾਲੇ ਤੱਕ ਪਤਾ ਨਹੀਂ ਲੱਗਾ ਜ਼ਿੰਦਗੀ ਜੱਬ ਹੀ ਆ।
ਜੱਬ ਹੀ ਆ, ਸਹੀ ਗੱਲ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਰੋਟੀ ਪਾਣੀ
50, 45 ਸਾਲ ਦੇ ਹੋ ਗਏ ਤੇ।
ਰੋਟੀ ਪਾਣੀ ਖਾ ਕੇ ਮਿਲਦੇ ਆ। ਆ 45 ਤੋਂ 50 ਦੇ ਲਾਗੇ ਛਾਗੇ ਹੋ ਹੀ ਗਏ। ਇੱਧਰ ਆ ਗਏ ਆ ਜੀ ਸਾਡੇ ਰਾਜਮਾ, ਰਾਜਮਾ ਦੇ ਨਾਲ ਪਰੌਂਠੀਆਂ। ਤੇ ਲਓ ਜੀ, ਮਨਪ੍ਰੀਤ ਕੌਰ ਦੀ ਵੀ ਆ ਗਈ ਆ, ਸਵੇਰ ਦੀ ਮਸ਼ੀਨ ਤੇ ਬੈਠੀ ਆ।
ਚਾਵਲ, ਰਾਜਮਾ ਚਾਵਲ ਖਾਣੇ ਆ ਕੇ ਇਹ ਸ਼ਾਮੀ ਖਾਣੇ? ਲੈ ਲਾ।
ਤੇ ਲਓ ਜੀ, ਇੱਧਰ ਸਾਗ ਵੀ,
ਫਿਰ ਨਾ ਪਕਾਵਾਂ ਰੋਟੀ?
ਪੰਗਾ ਸਾਗ ਦਾ ਵੀ ਲੈ ਕੇ ਰੱਖਿਆ ਹੋਇਆ।
ਖਾਣੀ ਆ ਤਾਂ ਦੇਖ।
ਨਹੀਂ ਨਹੀਂ, ਚਾਵਲ ਲੈਣੇ।
ਹੈਂ?
ਪੇੜਾ ਕੀਤਾ।
ਮੈਂ ਕਿਹਾ ਪੰਗਾ ਸਾਗ ਦਾ ਵੀ ਲੈ ਕੇ ਰੱਖਿਆ ਹੋਇਆ ਅਜੇ।
ਪੰਗੇ ਤੇ ਖਤਰੋਂ ਕੇ
ਚੱਕ ਗਿਆ ਮੈਂ।
ਖਤਰੋਂ ਕੇ ਖਿਲਾੜੀ ਤਾਂ ਬਹੁਤ ਤਕੜੀ ਆ ਤੂੰ। ਤੇ ਦੇਖੋ ਜੀ ਹੁਣ ਜੇ ਕੰਮ ਦੀ ਮੈਂ ਆਹ ਇਦਾਂ ਦੇ ਕੰਮ ਵੀ ਮੈਂ ਕਹਿੰਦਾ ਹੁੰਦਾ ਵੀ ਜਦੋਂ ਕੰਮ ਦੀ ਹੈਗੇ ਆ, ਕੰਮ ਬਿਜ਼ੀ ਆ, ਵੀ ਆਹ ਸਾਗ ਸੂਗ ਵਾਲਾ ਕੰਮ ਫ੍ਰੀ ਟਾਈਮ ਕਰ ਲਿਓ।
ਸਪੈਸ਼ਲ ਕੋਈ ਕੰਮ ਨਹੀਂ ਹੁੰਦਾ ਹੁੰਦਾ, ਟਾਈਮ ਕੱਢ ਕੇ ਕੰਮ ਕਰਦੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂ, ਦੱਸੋ, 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 ਦੱਸੋ।
ਲੋਕ ਕਹਿੰਦੇ ਆ, ਜੇ ਕਿਸੇ ਨੂੰ ਕਹਿ ਦੋ ਨਾ ਵੀ ਤੁਸੀਂ ਫੋਨ ਨਹੀਂ ਕੀਤਾ ਸਾਨੂੰ, ਹਨਾ, ਸਾਡਾ ਤਾਂ ਟਾਈਮ ਨਹੀਂ ਲੱਗਾ। ਟਾਈਮ ਕਦੇ ਕਿਸੇ ਦਾ ਨਹੀਂ ਲੱਗਦਾ ਹੁੰਦਾ, ਕੋਈ ਵਿਹਲਾ ਨਹੀਂ ਹੁੰਦਾ ਕਿਸੇ ਲਈ, ਪਰ ਟਾਈਮ ਕੱਢਣਾ ਪੈਂਦਾ ਆ।
ਇਹ ਤਾਂ ਹੈ, ਇਹ ਤਾਂ ਹੈ।
ਕੱਢਣਾ, ਅਸੀਂ ਟਾਈਮ ਕੱਢਦੇ ਆ ਨਾ। ਹੁਣ ਸਾਗ ਬਣਾਉਣ ਲਈ ਤੁਸੀਂ ਮੈਨੂੰ ਸਾਰੇ ਜਣੇ ਕਹਿੰਦੇ ਸੀਗੇ, "ਏ ਮਨਪ੍ਰੀਤ, ਹਲੇ ਤੇਰਾ ਟਾਈਮ ਨਹੀਂ ਹੈਗਾ, ਤੂੰ ਬਣਾਇਆ ਨਾ ਕਰ, ਤੂੰ ਪੰਗੇ ਨਾ ਲੈ।"
ਨਹੀਂ, ਮੈਂ ਇਹ ਕਹਿੰਦਾ ਸੀਗਾ,
ਜੈਂਪਰ ਤਿਆਰ ਕਰਕੇ ਮੰਮੀ ਨੇ ਕੱਟ ਦੇਣਾ, ਮੈਂ ਕੁੱਕਰ 'ਚ ਪਾ ਦੇਣਾ ਸਾਗ।
ਮੈਂ ਇਹ ਗੱਲ ਕਹਿੰਦਾ ਸੀਗਾ ਵੀ ਜਿੱਦਾਂ ਹੁਣ ਆਪਾਂ ਥੋੜੇ ਜਿਹੇ ਬਿਜ਼ੀ ਆ ਚੱਲਦੇ ਜੈਂਪਰਾਂ ਜੂੰਪਰਾਂ ਦੇ ਚੱਕਰ 'ਚ, ਵੀ ਤੂੰ ਆਪਣਾ ਕੰਮ ਕਰ ਲੈ, ਜਦੋਂ ਫ੍ਰੀ ਹੋ ਗਈ ਫਿਰ ਬਣਾ ਲਈਂ।
ਹੁਣ ਸਾਗ ਵੀ ਬਣ ਜਾਣਾ ਆ, ਸਾਗ ਰੱਖ ਦੇਣਾ, ਮੈਂ ਆਪਣੇ ਕੰਮ ਕਰੀ ਜਾਣੇ ਆ। ਅੱਜ ਸਵੇਰ ਦੀ ਬਿਜਲੀ ਹੈ ਨੀ ਗੀ।
ਆ ਬੱਤੀ ਨੇ ਬਹੁਤ ਦੁਖੀ ਕੀਤਾ ਅੱਜ।
4:30 ਕਿ 5?
4:30 ਆਊਗੀ, ਕਿਉਂਕਿ ਸਵੇਰੇ ਕੱਟ ਲਿਖਿਆ ਸੀ 10 ਤੋਂ 4 ਤੇ ਗਈ 10:30 ਆ, ਅੱਧਾ ਘੰਟਾ ਲੇਟ ਕੀਤੀ ਤੇ ਅੱਧਾ ਘੰਟਾ।
ਸਿਹਤਾਂ ਨੇ ਬਹੁਤ ਕੰਮ ਖਰਾਬ।
ਸਿਹਤਾਂ ਨੇ, ਹਾਂ। ਤੇ ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ, ਖਾ ਲਈਏ ਰੋਟੀ ਪਾਣੀ ਤੇ ਮਿਲਦੇ ਆ ਜੀ ਫਿਰ।
ਹੋਰ ਕੀ।
ਲਓ ਜੀ, ਇੱਧਰ ਟਾਈਮ 4 ਤੇ ਇੱਧਰ ਹੋ ਰਹੀ ਹੈ ਜੀ ਹੁਣ ਸਾਗ ਦੀ ਕਟਿੰਗ।
ਗੰਦਾ ਲਾਏ ਧੋ ਕੇ ਦਿੰਦੀ ਆ।
ਤੇ ਬਣਾਉਣਾ ਹੈ ਚੁੱਲ੍ਹੇ ਤੇ ਕਿ ਚੁੱਲ੍ਹੇ ਤੇ ਟਾਈਮ ਖਰਾਬ ਹੈ ਨਾ, ਖਰਾਬ ਹੋਣਾ।
ਜੇ ਬਣਾਉਣ ਬੈਠਾਂਗੇ ਤਾਂ ਕਿਹੜੇ ਵੇਲੇ ਬਣਾਵਾਂਗੇ?
ਕਿਹੜੇ ਵੇਲੇ ਬਣਾਉਂਗੇ, ਸਹੀ ਗੱਲ ਆ।
ਕਰਨਾ ਥੱਲੇ ਆ ਕੇ।
ਚਲੋ।
ਆਹ ਪਾਲਕ ਸਾਰੀ ਥੱਲੇ ਡਿੱਗ ਗਈ ਸੀ। ਪਤਾ ਨਹੀਂ ਆ ਜਿਹੜੀ ਪਈ ਆ।
ਨਹੀਂ, ਮੈਂ ਉੱਤੇ ਕੱਢੀ ਸੀ ਸਾਈਡ ਤੇ।
ਆਹ ਥੱਲੇ ਡਿੱਗੀ ਆ ਜਿਹੜੀ।
ਕਿਹੜੀ? ਹਾਂ।
ਉਹ ਆ ਦੇਖ।
ਅੱਛਾ, ਇਹ ਉਦਾਂ ਹੀ ਆ, ਮੈਨੂੰ ਲੱਗਾ ਇਹ ਬੇਕਾਰ ਸਹੀ ਨਹੀਂ ਹੈਗੀ ਛਿਲਕੇ ਦੀ।
ਪਾਲਕ ਵਾ।
ਓਕੇ, ਧੋ ਦਿੰਦੀ ਆ।
ਪਾਗਲ ਜੀ।
ਥੱਲੇ ਵਲੌਗ ਬਣਦਾ ਹੀ।
ਵਲੌਗ ਬਣਦਾ ਜੀ, ਵਲੌਗ 'ਚ ਫੇਰ ਆ ਗਿਆ ਤੂੰ ਪਾਗਲ ਜੀ। ਇਹ ਕੁੜੀ ਤੁਹਾਡੀ ਪਾਗਲ ਆ ਥੋੜੀ ਜੀ।
ਸੜਿਆ ਪਿਆ ਆ।
ਆਹ ਤਾਂ ਛਿਲਕੇ ਤਾਂ ਆਪ ਹੀ ਕੱਢਿਆ ਮੈਂ।
ਇਹਨਾਂ ਨੂੰ ਛੱਡ ਕੇ ਮੈਂ ਪਾਲਕ ਦੀ ਗੱਲ ਕਰਦੀ ਆ।
ਪੱਲੂ ਪੱਲੂ ਕਰਦੀ ਆ।
ਛਿਲਕਿਆਂ ਨੂੰ ਛੱਡ।
ਮੋਟੀ, ਕੀ ਕਰ ਰਹੀ ਹੋ? ਲੈ ਵੀ ਮੋਟੀ ਅੱਜ ਪੜ ਰਹੀ ਆ। ਮੋਟੀ, ਕੀ ਕਰਦੀ ਆ?
ਕੰਮ।
ਸਕੂਲ ਦਾ ਮਿਲਿਆ?
हाँ जी।
ਅਤੇ ਫੋਨ 'ਚ ਕੀ ਚੱਲਦਾ?
मूवी।
ਨਾਲ ਨਾਲ ਮੂਵੀ ਦੇਖਣ ਡਈ ਆ?
या।
ਦੇਖੋ ਇਹ ਮੂਵੀ ਦੇਖਦੇ ਹੋਏ ਕੰਮ ਹੋ ਰਿਹਾ ਆ।
आपने ही मुझे पापा कहा था मूवी देखने के लिए।
ਆਹ ਕਿਹੜੀ ਉਹੀ ਦੇਖਣ ਡਈ ਆ?
हाँ।
ਇਸ਼ਕ?
हाँ।
ਕੀ ਬਾਤ ਹੈ। ਇਹ ਕੱਲ ਨੂੰ ਗਿਆ ਸੀ ਨਾ ਮੂਵੀ ਲਈ ਇਸ਼ਕ, ਫੋਨ ਤੇ ਨਾਲੇ ਕੰਮ ਕਰਨ ਡਈ, ਨਾਲੇ ਇਸ਼ਕ ਮੂਵੀ ਦੇਖਣ ਡਈ ਉਹੀ।
ਰਾਤੀ ਵੀ ਦੇਖਦੀ ਸੀ ਕੋਈ।
ਆਹੋ, ਇਹਨੂੰ ਉਹ ਇੰਟਰਸਟਿੰਗ ਲੱਗੀ ਮੂਵੀ। ਉਹ ਕਿਹੜੀ ਕਿਹਦੀ ਸੀਗੀ? ਉਹਦੀ ਆਮੀਰ ਖਾਨ ਦੇ, ਆਮੀਰ ਖਾਨ ਦੀ ਤੇ ਇਹਦੀ ਜੂਹੀ ਚਾਵਲਾ, ਅਜੇ ਦੇਵਗਨ।
ਨਹੀਂ, ਕੋਈ ਹੋਰ ਸੀ। ਮੈਂ ਦੇਖ ਕੇ ਸੌਣਾ ਕਿ ਰਾਤੀ ਮੈਂ
ਆਹੋ, ਪੁਰਾਣੀ ਮੂਵੀ ਸੀਗੀ। ਤੇ ਚਲੋ ਲਓ ਜੀ, ਹੁਣ ਬਣੇ ਰਹੀਓ ਬਲੌਗ ਨਾਲ। ਸਾਗ ਸੂਗ ਕੱਟ ਕੇ ਕਰਦੇ ਆ ਜੀ। ਮੈਂ ਚੱਲਾਂ ਸ਼ਾਪ ਤੇ, ਠੀਕ ਆ ਜੀ, ਆਪਣਾ ਕੰਮ ਕਰਾਂ ਜਾ ਕੇ।
ਲੋ ਜੀ, ਇੱਧਰ ਟਾਈਮ 6 ਵੱਜ ਗਏ ਆ, 4 ਵਜੇ ਰੱਖਿਆ ਸੀਗਾ।
ਹਾਂ,
4 ਵਜੇ ਰੱਖਿਆ ਸੀ।
ਲੋ ਜੀ, ਇੱਧਰ ਸਾਗ ਚੈੱਕ ਕਰੋ।
ਲੋ, ਬਣਾਉਣਾ ਤਾਂ ਅਸੀਂ ਚੁੱਲ੍ਹੇ ਤੇ ਸੀਗਾ ਸਾਗ, ਪਰ ਸਾਡਾ ਟਾਈਮ ਹੈ ਨਹੀਂਗਾ ਸੀਗਾ। ਚੁੱਲ੍ਹੇ ਤੇ ਵੀ ਜਲਦੀ ਬਣ ਜਾਣਾ ਸੀਗਾ ਸਾਗ। ਹੈਗਾ ਪਿੰਡ ਦਾ, ਕੋਈ ਦੇਣ ਆਇਆ, ਦੇਣ ਨਹੀਂ ਆਇਆ ਸੀ, ਵੇਚਦਾ ਪਿਆ ਸੀ ਗਲੀ ਵਿੱਚ ਕੋਈ ਵਿਚਾਰਾ। ਤੇ ਮੈਂ ਕਿਹਾ ਸਾਗ ਕਹਿੰਦਾ ਪਿੰਡ ਦਾ ਹੀ ਆ ਇਹ।
ਭਾਈ ਆਇਆ ਸੀ ਵੇਚਣ। ਲੋ ਜੀ, ਹੁਣ ਇੱਧਰ ਘੋਟਦੇ ਪਏ ਆ ਸਾਗ।
ਤਾਂ ਲਓ ਵੀ ਪਿੰਡ ਦਾ ਸਾਗ ਤਾਂ ਦੇਖੋ ਪੀਲਾ ਪੀਲਾ ਹੈ, ਬਹੁਤ ਪੀਲਾ ਬਣਿਆ।
ਹਾਂ ਬਾਬਾ ਕੀ ਬਸ ਸੀ ਨਾ।
ਨਾ ਪਾਓ ਹੱਲਣ ਹੋਰ ਬਸ ਹੋਰ ਬਹੁਤ ਪੀਲਾ ਬਣਿਆ, ਦੇਖੋ ਹਰਾ ਭੋਰਾ ਨਹੀਂ ਬਣਿਆ।
ਹਾਂ, ਨਹੀਂ ਪੀਆ ਹੀ ਬਣਿਆ। ਹਾਂ,
ਬਹੁਤ ਸੋਹਣਾ ਇਹ ਦਿੰਦਾ ਸੀ 50 ਰੁਪਏ ਦੀਆਂ ਇੰਨੀਆਂ ਇੰਨੀਆਂ ਗੁੱਟੀਆਂ। ਮੈਂ ਤਿੰਨ ਲਈਆਂ ਸੀ, ਇੱਕ ਇੱਕ 10 ਰੁਪਏ ਦੀ ਪਾਲਕ ਦੀ ਗੁੱਛੀ ਤੇ ਫਿਰ 10 ਰੁਪਏ ਦੀਆਂ ਮੂਲੀਆਂ ਲਈਆਂ, 10 ਰੁਪਏ ਕਿਲੋ। ਪਿੰਡਾਂ ਚੋਂ ਆਉਂਦੇ ਆ ਜਿਹੜੇ ਤਾਂ ਦੇ ਜਾਂਦੇ ਆ, ਬਾਜ਼ਾਰ ਤਾਂ ਹਲੇ ਵੀ 20 ਰੁਪਏ ਕਿਲੋ ਆ ਮੂਲੀਆਂ।
ਬਹੁਤ ਸੋਹਣੀ ਸਬਜ਼ੀ ਸੀ।
ਜੇ ਦੱਸ ਦੇ ਹਾਏ।
ਦੇਖੋ।
मुंह में पानी आया गाइस?
ਨੋ ਅੱਛਾ ਗਾਈਸ ਦੇ ਆਇਆ ਮੂੰਹ ਚ ਪਾਣੀ। ਇਹ ਤਾਂ ਸਾਡੇ ਸਾਡੇ ਨਾਸਾ ਚੋਂ ਆਂਡੇ ਆ। ਪਾ ਲਓ ਮਾੜਾ ਜਿਹਾ
ਗਾਇਸ ਦੇ ਆਊਗਾ ਜਦ ਤੜਕਾ ਤੜਕਾ ਲੱਗੂਗਾ ਇਹਨੂੰ।
ਤੜਕਾ ਲੱਗੂਗਾ ਹੁਣ ਤਾਂ ਬਸ। ਬਹੁਤ ਛੇਤੀ ਬਣਿਆ ਸਾਗ,
2 ਘੰਟੇ ਬਣ ਗਏ।
ਸਾਗ ਉਹਦਾ ਵੀ ਲਹਿਰਾ ਸੀਗਾ, ਵਧੀਆ ਸੀਗਾ ਨਾ।
ਬਹੁਤ ਜ਼ਿਆਦਾ ਲਹਿਰਾ ਸੀਗਾ, ਪੀਲਾ। ਐਤਕੀ ਪਹਿਲੀ ਵਾਰ ਇੰਨਾ ਕੁ ਸਾਗ ਬਣਾਇਆ ਮੈਂ।
ਅੱਗੇ ਜ਼ਿਆਦਾ ਬਣਾਉਂਦੇ।
ਇੰਨਾ ਕੁ ਅੱਗੇ ਇੰਨਾ ਬਣਦਾ ਸਾਗ। ਐਤਕੀ ਮੈਂ ਕਹਿੰਦਾ ਲੋਹੜੀ ਤੇ ਫੇਰ ਬਣਾ ਲਾਂਗੇ ਨਾ, ਲੋਹੜੀ ਤੇ ਫੇਰ ਬਣਾਵਾਂਗੇ ਸਾਗ ਵੀ ਆ ਹੀ ਜਾਣਾ ਗਲੀ ਦੇ ਵਿੱਚ ਸਾਗ ਵੀ।
ਆਹੋ, ਥੋੜੇ ਦਿਨਾਂ ਤੱਕ ਤਾਂ ਲੋਹੜੀ ਆ, ਫੇਰ ਬਣ ਜਾਣਾ। ਇੰਨਾ ਕੀ ਇੰਨਾ ਕੀ ਲੋਹੜੀ ਤੇ ਬਣਾ ਲਿਓ ਮਾਸੀ ਥੋੜਾ ਜਿਹਾ।
ਹਾਂ, ਇਹਨੂੰ ਹਾਫ ਫੋਨ ਛੱਡ ਕੇ ਪਹਿਲਾਂ ਫਾਟੇ ਨੂੰ ਮੈਂ ਚੰਗੀ ਤਰ੍ਹਾਂ ਘੋਟਾ ਲਾਵਾਂ ਇੱਦਾਂ ਕਰਕੇ।
ਚਲੋ ਜੀ।
ਆਲੇ ਦੁਆਲੇ ਨਾ ਕੁਛ ਵੀ ਕਰਿਓ, ਮੈਨੂੰ ਨਾ ਸਾੜ ਦਿਓ ਭਰਾਵਾ।
ਫੜ ਕੇ ਰੱਖ, ਫੜ ਕੇ ਰੱਖ ਬਸ,
ਕੋਚ ਸਾਹਿਬ ਆਪ ਆਏ ਮੋਰੇ ਹੁਣ।
ਇਹ ਮੇਰੇ ਮੂੰਹ ਤੇ ਛਿੱਟਾ ਪਿਆ ਨਾ।
ਉਹ ਕਿੱਦਾਂ ਪੈ ਜਾਊਗਾ?
ਇੱਧਰ ਚੈੱਕ ਕਰੋ ਮਾਸੀ ਦੇ ਮੂੰਹ ਵਿੱਚ ਪੈ ਗਿਆ।
ਕੀ ਹੋਇਆ?
ਇਹ ਛਿੱਟਾ ਪਿਆ ਬਾਹਰ।
ਇੱਥੇ ਕਿ ਬਾਅਦ ਵਿੱਚ ਕੋਟੀ ਉੱਤੇ ਕਿਤੇ ਛਿੱਟਾ ਪੈ ਜੂ ਤੇਰੇ?
ਨਹੀਂ, ਆਹ ਦੇਖੋ ਇੱਧਰ ਸ਼ਾਲ ਪਰੇ ਕੀਤਾ ਸੀਗਾ।
ਪਰੇ ਪਰੇ।
ਮਾਸੀ ਤਾਂ ਸ਼ੱਕ ਕੀਤਾ ਤੁਹਾਡੇ ਉੱਤੇ।
ਮੈਨੂੰ ਉਹ ਦਿਓ ਬੈਠਣ ਦੇ ਥੱਲੇ। ਮੈਂ ਲੱਤਾਂ 'ਚ ਘੁੱਟ ਕੇ।
ਕੀ ਗੱਲ ਬੈਠਣ ਨੂੰ ਤਾਂ?
ਮਾਸੀ ਜੀ, ਤੁਹਾਨੂੰ ਕੀ ਲੱਗਦਾ ਮਾਸੀ ਨੇ ਝੂਠ ਬੋਲਿਆ ਕਿ ਛਿੱਟਾ ਪਿਆ?
ਐਤਕੀ ਇਹਨੂੰ ਨਾ ਹੈਂਡ ਬਲੈਂਡਰ ਨਾਲ ਨਹੀਂ ਘੋਟਣਾ ਹੈਗਾ, ਬਸ ਏਦਾਂ ਹੀ ਘੋਟ ਦੇਣਾ। ਬਾਬਾ ਆਪਣਾ ਸੇਫਟੀ ਕਰ ਲਈ, ਮੇਰਾ ਘਰ ਵਾਲਾ ਫੱਟੇ ਚੱਕ ਦਿੰਦਾ।
ਮਾਸੀ ਜੀ, ਮੈਨੂੰ ਲੱਗਦਾ ਜਿਹੜਾ ਭੋਰਾ ਹੈਗਾ ਮਾਸੀ, ਜਿਹੜਾ ਸਾਗ ਹੈਗਾ ਮਾਸੀ ਨੇ ਛਿੱਟਿਆਂ 'ਚ ਹੀ ਅੜਾ ਦੇਣਾ ਸਾਰਾ।
ਬਾਥੂ ਪਾ ਕੇ ਬਣਿਆ ਹੈ ਸਾਗ ਸੱਜਣਾ। ਹਾਏ ਦੇਖੋ, ਬਹੁਤ ਸੋਹਣਾ ਘੁੱਟਿਆ ਯਾਰ ਐਤਕੀ।
ਫੋਨ ਆ ਗਿਆ।
ਉਹ ਦੇਖਿਓ।
ਵਾਓ, ਕਿੰਨਾ ਸੋਹਣਾ ਘੋਟ ਦਿੱਤਾ।
ਪਰੇ ਮਾੜਾ ਜਿਹਾ ਕਰੀ, ਮੈਂ ਦੇਖਾਂ ਤੇ ਲਾਈਟ ਵਿੱਚ। ਮਿਰਚਾਂ ਵੀ ਮੈਂ ਐਤਕੀ ਪਤਾ
ਸਮਝ ਨਹੀਂ ਲੱਗਦੀ ਯਾਰ, ਨਾ ਨੰਬਰ ਆਈ ਜਾਂਦੇ ਆ ਮੇਰੇ ਫੋਨ 'ਚ, ਹੈ ਹੀ ਨਹੀਂ ਨੰਬਰ।
है आपके फोन में?
ਹੈਲੋ।
ਚਲੋ ਬਸ ਕਰੋ ਫੇਰ ਨਾ, ਆਪਾਂ ਹੁਣ ਇਹਨੂੰ ਰੇੜ ਲਈਏ।
ਹੋਰ ਚਲੋ ਠੀਕ ਹੈ।
ਲਓ ਜੀ, ਇਹਨਾਂ ਦੀ ਨਿਆਣਿਆਂ ਦੀ ਰਹਿੰਦੀ ਸੀ ਜੀ ਪਾਰਟੀ, ਨਵੇਂ ਸਾਲ ਦੀ ਪਾਰਟੀ ਰਹਿੰਦੀ ਸੀ ਇਹਨਾਂ ਦੀ।
ਅਸੀਂ ਚਲੋ ਸਾਗ ਬਣਾਇਆ ਆ।
ਆਹਾ, ਇਹ ਲਓ ਜੀ, ਇਹ ਲਓ ਜੀ, ਠੀਕ ਆ।
ਪਾਪਾ, ਰਸਤੇ 'ਚ ਖਾ ਕੇ ਇੱਕ ਸਲਾਈਸ।
ਓਏ ਖਾਦਾ ਨਹੀਂ ਖਲਾਈ ਦਾ, ਲੈ ਦੱਸ, ਕਹਿੰਦੀ ਰਸਤੇ 'ਚ ਸਲਾਈਸ ਖਾ ਗਏ ਤੁਸੀਂ।
ਮਜ਼ਾਕ ਕਰਦੀ ਆ ਯਾਰ।
ਹਾਂਜੀ, ਕੋਈ ਨੀ। ਪਾਓ ਪਾਓ ਪਾਓ, ਸਨੈਪਾਂ ਸਨੂਪਾਂ ਪਾਓ ਜਿਹੜੀਆਂ ਪਾਉਣੀਆਂ।
ਚਲੋ ਆ ਜਾਓ ਫਿਰ ਤੁਸੀਂ ਵੀ।
ਲਓ ਫੜੋ।
ਮੈਂ ਆਪਣੀ
ਲਿਆ, ਮੈਂ ਬਣਾਉਣਾ। ਓਏ, ਕਹਿੰਦੀ ਮੰਮੀ ਨੇ ਟੀਵੀ ਤੇ।
ਮੈਂ ਕੱਪੜੇ ਟੰਗੇ ਹੋਏ, ਮੈਂ ਕੀ
ਕੱਪੜੇ ਹੁਣ ਪਾਉਣੇ ਹੀ ਆ ਸੁੱਕਣੇ ਕਿਤੇ ਨਾ ਕਿਤੇ, ਦੱਸ ਦੱਸ। ਲਓ ਜੀ, ਇੱਧਰ ਪੀਜ਼ਾ ਲਿਆਂਦਾ ਜੀ ਅਜੇ ਇਹਨਾਂ ਦੀ ਬਰਥਡੇ ਪਾਰਟੀ ਕਹਤਾ ਕੀ, ਨਿਊ ਇਅਰ ਪਾਰਟੀ ਪੈਂਡਿੰਗ ਸੀ, ਗਲੇ ਗੁਲੇ ਠੀਕ ਨਹੀਂ ਸੀ, ਇਸ ਕਰਕੇ ਫਿਰ ਅਸੀਂ। हाँ, डालो डालो डालो, स्नैप जल्दी जल्दी डालो, क्योंकि ठंडी बहुत है बेटा, जल्दी जल्दी ठंडे हो जाएंगे फिर। ਜੇ ठंडे हो गए तो फिर खाने का मज़ा नहीं आएगा। ਕਿਉਂ ਜੀ? ਚਲੋ ਕੋਈ ਨਹੀਂ, ਸਾਗ ਹੁਣ ਆਪਾਂ ਸਵੇਰ ਨੂੰ ਸਹੀ, ਤੇ ਪਹਿਲਾਂ ਖਾ ਲਈਏ, ਫੇਰ ਕਰਦੇ ਬਲੌਗ the and ਆਪਾਂ, ਹੈਂ। ਹਾਂ, ਚਲੋ ਬਣੇ ਰਹੀਓ ਬਲੌਗ ਨਾਲ ਜੀ, ਖਾ ਪੀ ਲਈਏ ਜੀ ਹੁਣ ਪਹਿਲਾਂ। ਲਓ ਜੀ, ਇੱਧਰ ਦੇਖੋ। ਹਾਂਜੀ ਮੋਟੀ, ਕਿੱਦਾਂ ਲੱਗਾ? ਤੂੰ ਇਹੀ ਘਰ 'ਚ ਸਿਰਫ ਇਹਨੂੰ ਪੁੱਛਣਾ ਹੁੰਦਾ ਕਿੱਦਾਂ ਦਾ ਲੱਗਾ। ਸਵਾਦ ਲੱਗੇ? ਲਓ ਜੀ, ਪੀਜੇ ਪੂਜੇ ਖਾ ਕੇ ਹੋ ਗਏ ਆ ਜੀ ਵਿਹਲੇ। 9 ਵੱਜ ਗਏ ਆ ਤੇ ਹੁਣ ਲੱਗੇ ਆ ਜੀ ਰੋਟੀ ਪਾਣੀ ਖਾਣ। ਅਸੀਂ ਤਾਂ ਖਾ ਲਈ ਆ। ਦੇਖੋ ਜੀ ਇੱਧਰ ਨੂੰਹ ਸੱਸ ਦੀ ਜੋੜੀ।
ਬਹੁਤ ਸਵਾਦ ਬਣਿਆ।
ਉਹੀ ਮੈਂ ਕਿਹਾ ਇੱਧਰ ਦੇਖੋ ਜੀ, ਨੂੰਹ ਸੱਸ ਦੀ ਜੋੜੀ ਹੁਣ ਰੋਟੀ ਖਾ ਰਹੀ ਹੈ ਜੀ ਸਾਗ ਦੇ ਨਾਲ।
ਦੇਖੋ ਕਿੱਦਾਂ ਦਾ ਬਣਿਆ।
ਮੈਂ ਕਹਿੰਦਾ ਬਹੁਤ ਟੇਸਟੀ ਸਾਗ ਆ ਵੀ, ਮੈਂ ਵੀ ਖਾਧਾ ਆ। ਬਹੁਤ ਹੀ ਜ਼ਿਆਦਾ ਸਵਾਦ ਬਣਿਆ ਸਾਗ, ਇੰਨਾ ਕੁ ਵਧੀਆ, ਮੈਂ ਕਹਿੰਦਾ ਪੁੱਛੋ ਕੁਝ ਨਾ।
ਇਹਦਾ ਟੇਸਟ ਹੀ ਅਲੱਗ ਵਾ।
ਇਹ ਵਾਕਈ ਟੇਸਟ ਅਲੱਗ ਆ। ਅੱਛਾ, ਆਹ ਦੇਖੋ, ਸਾਰਾ ਨਿੱਘਾ ਹੋ ਗਿਆ ਕਮਰਾ ਨਾ ਵੈਸੇ ਆਹ ਹੀਟਰ ਲਾਉਣ ਦੇ ਨਾਲ ਇੱਥੇ ਬਾਹਰ ਵੀ, ਤੇ ਇੱਧਰ ਪਰਦਾ ਕਰਕੇ ਤੇ ਸਾਰਾ ਕੁਝ ਐਨ ਫਸਟ ਕਲਾਸ ਨਿੱਘਾ ਨਿੱਘਾ ਜਿਹਾ ਹੋ ਗਿਆ।
ਅੰਦਰ ਵੀ ਬਲੋਅਰ ਚੱਲਦਾ।
ਅੰਦਰ ਤਾਂ ਬਲੋਅਰ ਚੱਲਦਾ ਚੱਲਦਾ, ਉਹ ਤੇ ਚਲੋ ਦਰਵਾਜ਼ਾ ਬੰਦ ਆ ਨਾ, ਅੰਦਰ ਕੱਪੜੇ ਸੁੱਕਣੇ ਪਏ ਆ ਨਾ ਫਿਰ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਫਿਰ ਕਰਦੇ ਆ ਜੀ ਇਸ ਤੋਂ ਬਾਅਦ ਬਲੌਗ ਦਾ ਆਪਾਂ ਐਂਡ। ਤੇ ਖਾ ਲੈਣ ਰੋਟੀ ਇਹ ਵੀ ਦੋਨੋਂ ਜਣੀਆਂ। ਲਓ ਜੀ, 9:15, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਹੁਣ ਇੱਧਰ ਲੱਗੇ ਆ ਜੀ ਕਮਰੇ ਦੀ ਕਰਨ ਛਾਂਟੀ, ਹਨਾ, ਚੱਕ ਦਿਓ ਸਾਰੇ ਕੱਪੜੇ ਛਪੜੇ ਤੇ ਲੱਗੇ ਹੁਣ ਕਰੀਏ ਸੌਣ ਦੀ ਤਿਆਰੀ। ਤੇ ਚਲੋ ਤੁਸੀਂ ਕਰੋ ਜੀ ਬਲੌਗ the and, ਫਿਰ ਮੈਂ ਵੀ ਐਡਿਟ ਕਰਾਂ।
ਉਹ ਐਡੀਟਰ।
ਐਡਿਟ।
ਚਲੋ ਜੀ, ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਐਂਡ। ਤੇ ਸਵੇਰੇ ਅਸੀਂ ਤਾਂ ਇੱਕ ਬਲੌਗ ਬਣਾਇਆ ਸੀ, ਸਾਡੇ ਕੋਲ ਬਣਿਆ ਹੀ ਨਹੀਂ ਹੈਗਾ।
ਉਹ ਵਿੱਚੋਂ ਨਾ ਕੱਟ ਹੋ ਗਿਆ, ਮਿਸ ਹੋ ਗਿਆ ਉਹ।
ਮਿਸ ਹੋ ਗਿਆ।
ਗਲਤੀ ਦੇ ਨਾਲ ਰਿਕਾਰਡਿੰਗ ਵਾਲਾ ਬਟਨ ਨਹੀਂ ਨੱਪ ਹੋਇਆ ਤੇ ਫਿਰ ਉਹ ਬਣਿਆ ਨਹੀਂ।
ਅਸੀਂ ਅੱਧੇ ਅੱਧੇ ਘੁਮਾਉਂਦੇ ਰਹੇ।
ਇੱਧਰ ਦੇ ਘੁਮਾ ਕੇ ਛੱਡ ਦਿੱਤਾ। ਉਹ ਸੀਗਾ ਵੀ ਜੋ ਆਪਾਂ ਸਾਗ ਵਗੈਰਾ ਲੈ ਕੇ ਆਏ ਜਦੋਂ ਸਾਰਾ ਉਹ ਦਿਖਾਇਆ ਸੀ ਵਿੱਚ। ਚਲੋ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ। ਤੇ ਸਾਗ ਸਾਡਾ ਬਹੁਤ ਸਵਾਦ ਬਣਿਆ, ਜਿਹਨੇ ਖਾਣਾ ਸਾਡੇ ਘਰ ਆ ਸਕਦਾ ਐ, ਜਿੱਦਾਂ ਪਿੰਡਾਂ ਦਾ ਸਾਗ ਹੁੰਦਾ ਨਾ, ਉਹ ਬਣਿਆ।
ਬਹੁਤ ਵਧੀਆ, ਫਸਟ ਕਲਾਸ।
ਚਲੋ ਜੀ, ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਆ ਤੁਹਾਨੂੰ ਇੱਕ ਨੈਕਸਟ ਬਲੌਗ ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਜੇ ਕੋਈ ਨਵਾਂ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਆ ਫਿਰ ਤੁਹਾਨੂੰ ਇੱਕ ਨੈਕਸਟ ਬਲੌਗ 'ਚ।
ਨੈਕਸਟ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.